ਓਏ ਓਏ।
बदतमीजी नहीं, नीतीश, आप लॉक करो, लॉक करो, लॉक करो, अंदर से लॉक करो। आप बंदी का दरवाजा खोल रहे हैं।
ਆਏ ਦਿਨ ਚੰਡੀਗੜ੍ਹ ਆਪਣੇ ਆਪ ਦੇ ਵਿੱਚ ਚਰਚਾ ਦਾ ਵਿਸ਼ੇ ਬਣ ਜਾਂਦਾ ਹੈ, ਕਿਉਂਕਿ ਪੰਜਾਬ, ਹਰਿਆਣਾ, ਹਿਮਾਚਲ ਸਣੇ ਦੇਸਾਂ ਵਿਦੇਸਾਂ ਤੋਂ ਵੀ ਆ ਕੇ ਲੋਕੀ ਇੱਥੇ ਜਿਹੜਾ ਉਹ ਵਾਤਾਵਰਣ ਦਾ ਆਨੰਦ ਲੈਂਦੇ ਨੇ। ਪਰ ਜਿਵੇਂ ਹੀ ਸ਼ਾਮ ਢਲਦੀ ਆ, ਇੱਧਰ ਦੀਆਂ ਸੜਕਾਂ ਤੇ ਕੋਈ ਨਾ ਕੋਈ ਹਾਈ ਵੋਲਟੇਜ ਡਰਾਮਾ ਆਏ ਦਿਨ ਵੇਖਣ ਨੂੰ ਮਿਲਦਾ ਹੈ। ਤਾਜ਼ਾ ਮਾਮਲਾ ਦਿੱਲੀ ਤੋਂ ਚੰਡੀਗੜ੍ਹ ਆਉਣ ਵਾਲਿਆਂ ਦਾ ਹੈ, ਕਿਉਂਕਿ ਦਿੱਲੀ ਤੋਂ ਚੰਡੀਗੜ੍ਹ ਆਏ ਸੀ ਪਾਰਟੀ ਕਰਨ, ਪਰ ਜਦੋਂ ਬਿੱਲ ਭਰਨ ਦੀ ਵਾਰੀ ਆਈ ਤਾਂ ਕੁੜੀ ਨੇ ਹੰਗਾਮਾ ਕਰਤਾ। ਹੰਗਾਮਾ ਜੀ ਇਹੋ ਜਿਹਾ ਕੀਤਾ ਕਿ ਪੂਰਾ ਫਿਲਮੀ ਸੀਨ ਬਣ ਗਿਆ। ਕੁੜੀ ਜਦੋਂ ਕਲੱਬ ਤੋਂ ਭੱਜੀ ਤੇ ਉਸ ਤੋਂ ਬਾਅਦ ਮੈਨੇਜਰ ਨੇ ਉਸ ਦਾ ਪਿੱਛਾ ਕੀਤਾ। 26 ਦੀਆਂ ਲਾਈਟਾਂ ਕੋਲ ਜਦੋਂ ਪਹੁੰਚੇ ਤੇ ਉੱਥੇ ਪਿੱਛੋਂ ਤੋਂ ਆ ਰਹੇ ਜਿਹੜਾ ਕਲੱਬ ਦਾ ਮੈਨੇਜਰ ਸੀ, ਉਹ ਵੀ ਉੱਥੇ ਪਹੁੰਚ ਗਿਆ ਤੇ ਉਹਨੇ ਕੁੜੀ ਤੋਂ ਬਿੱਲ ਲੈਣ ਦੀ ਕੋਸ਼ਿਸ਼ ਕੀਤੀ, ਪਰ ਹੰਗਾਮਾ ਵੱਧ ਗਿਆ ਤੇ ਇਹਦੇ ਦਰਮਿਆਨ ਹੀ ਪੁਲਿਸ ਨੂੰ ਵੀ ਸੂਚਨਾ ਦੇ ਦਿੱਤੀ ਗਈ। ਤੇ ਇਸ ਸਾਰੇ ਘਟਨਾਕ੍ਰਮ ਨੂੰ ਲੈ ਕੇ ਆਓ ਜਾਣਦੇ ਹਾਂ ਕਿਵੇਂ ਇਹ ਮਾਮਲਾ ਪੂਰੇ ਡਰਾਮੇਬਾਜ਼ੀ ਦਾ ਬਣ ਗਿਆ ਤੇ ਜਿਸ ਤੇ ਹੁਣ ਪੁਲਿਸ ਕਾਰਵਾਈ ਕਰ ਰਹੀ ਆ, ਇਸ ਰਿਪੋਰਟ ਦੇ ਵਿੱਚ।
ਓਏ ਓਏ।
बदतमीजी नहीं, नीतीश, आप लॉक करो, लॉक करो, लॉक करो, अंदर से लॉक करो। आप बंदी का दरवाजा खोल रहे हैं।
ਪੰਜਾਬ ਤੇ ਹਰਿਆਣਾ ਦੀ ਰਾਜਧਾਨੀ ਦੇ ਵਿੱਚ ਨਿਤ ਨਵਾਂ ਕਾਰਨਾਮਾ ਸਾਹਮਣੇ ਆਉਂਦਾ ਹੈ ਤੇ ਮੁੜ ਤੋਂ ਇੱਕ ਵਾਰੀ ਦੇਰ ਰਾਤ ਚੰਡੀਗੜ੍ਹ ਦੀਆਂ ਸੜਕਾਂ ਤੇ ਹਾਈ ਵੋਲਟੇਜ ਡਰਾਮਾ ਵੇਖਣ ਨੂੰ ਮਿਲਿਆ ਹੈ। ਚੰਡੀਗੜ੍ਹ ਦੇ ਸੈਕਟਰ 26 ਦੇ ਤਲਾਤੁਮ ਕਲੱਬ ਦੇ ਵਿੱਚ ਬਿੱਲ ਨੂੰ ਜਦੋਂ ਭਰਨ ਦੀ ਵਾਰੀ ਆਈ ਤੇ ਉਸ ਤੋਂ ਬਾਅਦ ਕੁੜੀ ਵੱਲੋਂ ਹੰਗਾਮਾ ਕਰਨ ਦੀ ਗੱਲ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਕਿ ਦਿੱਲੀ ਤੋਂ ਪਾਰਟੀ ਕਰਨ ਆਏ ਕੁਝ ਮੁੰਡੇ ਤੇ ਕੁੜੀਆਂ ਜਦੋਂ ਹੰਗਾਮਾ ਕਰ ਰਹੇ ਸੀ ਤੇ ਪੁਲਿਸ ਨੇ ਉਹਨਾਂ ਨੂੰ ਕਾਬੂ ਕਰ ਲਿਆ। ਮਾਮਲਾ ਕਰੀਬ 10:30 ਵਜੇ ਦੇ ਆਲੇ ਦੁਆਲੇ ਦਾ ਦੱਸਿਆ ਜਾ ਰਿਹਾ ਹੈ, ਜਦੋਂ ਤਲਾਤੁਮ ਕਲੱਬ ਦੇ ਮੈਨੇਜਰ ਵਿਨੇ ਨੂੰ ਇੱਕ ਕੁੜੀ ਨੇ ਬਿੱਲ ਦੇਣ ਤੋਂ ਮਨਾ ਕਰ ਦਿੱਤਾ ਤੇ ਉਸ ਦੇ ਨਾਲ ਬਦਤਮੀਜ਼ੀ ਵੀ ਕੀਤੀ।
बदतमीजी नहीं, नीतीश, आप लॉक करो, लॉक करो, लॉक करो, अंदर से लॉक करो। आप बंदी का दरवाजा खोल रहे हैं।
ਇੰਨਾ ਨਹੀਂ, ਕਿਹਾ ਜਾ ਰਿਹਾ ਕਿ ਬਿਨੇ ਨੇ ਜਦੋਂ ਕੁੜੀ ਤੋਂ ਬਿੱਲ ਮੰਗਿਆ ਤੇ ਕੁੜੀ ਨੇ ਉੱਥੇ ਮੌਜੂਦ ਕਲੱਬ ਦੇ ਸਟਾਫ ਨਾਲ ਵੀ ਬਦਤਮੀਜ਼ੀ ਕੀਤੀ ਹੈ, ਜਿਸ ਤੋਂ ਬਾਅਦ ਪਾਰਟੀ ਕਰਨ ਆਈ ਯੁਵਤੀ ਤੇ ਨਿਤੀਸ਼ ਗੱਡੀ ਨੂੰ ਤੇਜ਼ ਰਫ਼ਤਾਰ ਤੋਂ ਭਜਾ ਕੇ ਕਲੱਬ ਦੇ ਸਟਾਫ ਦੇ ਉੱਪਰ ਚੜਾਉਣ ਦੀ ਕੋਸ਼ਿਸ਼ ਕਰਨ ਲੱਗੇ। ਕਲੱਬ ਸਟਾਫ ਵਾਲੇ ਬਾਲ-ਬਾਲ ਬਚੇ, ਜਿਸ ਤੋਂ ਬਾਅਦ ਯੁਵਤੀ ਉੱਥੋਂ ਗੱਡੀ ਕੱਢ ਕੇ ਸੈਕਟਰ 26 27 ਚੌਂਕ ਤੇ ਪਹੁੰਚ ਗਈ, ਤੇ ਉੱਥੋਂ ਅੱਗੇ ਕਲੱਬ ਦੇ ਮੈਨੇਜਰ ਦੀ ਗੱਡੀ ਨੇ ਪਿੱਛਾ ਕਰਕੇ ਹਿੱਟ ਕੀਤਾ, ਜਿਸ ਤੋਂ ਬਾਅਦ ਕਲੱਬ ਦੇ ਮੈਨੇਜਰ ਨੇ ਇਸ ਦੀ ਜਾਣਕਾਰੀ ਪੁਲਿਸ ਕੰਟਰੋਲ ਰੂਮ ਨੂੰ ਦਿੱਤੀ ਤੇ ਕੁਝ ਹੀ ਦੇਰੀ ਦੇ ਵਿੱਚ ਪੁਲਿਸ ਪਾਰਟੀ ਉੱਥੇ ਪਹੁੰਚ ਗਈ। ਮੌਕੇ ਤੇ ਪਹੁੰਚੀ ਪੁਲਿਸ ਦੇ ਮੁਲਾਜ਼ਮਾਂ ਦੇ ਨਾਲ ਵੀ ਕੁੜੀ ਨੇ ਬਹਿਸਬਾਜ਼ੀ ਕੀਤੀ।
बदतमीजी नहीं, नीतीश, आप लॉक करो, लॉक करो, लॉक करो, अंदर से लॉक करो। अब बंदी का दरवाजा खोल रहे हैं।
ਪੁਲਿਸ ਨੇ ਕਾਰਵਾਈ ਕਰਦੇ ਹੋਏ ਕੁੜੀ ਤੇ ਉਸ ਦੀ ਗੱਡੀ ਨੂੰ ਕਬਜ਼ੇ 'ਚ ਲੈ ਕੇ ਥਾਣੇ ਲੈ ਗਈ। ਕਲੱਬ ਦੇ ਮੈਨੇਜਰ ਨੇ ਯੁਵਤੀ ਦੇ ਖਿਲਾਫ ਸੈਕਟਰ 26 ਥਾਣਾ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ। ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਕਰਦੇ ਹੋਏ ਦੇਰ ਰਾਤ ਮਹਿਲਾ ਪੁਲਿਸ ਮੁਲਾਜ਼ਮਾਂ ਨੇ ਮਾਮਲੇ ਦੇ ਵਿੱਚ ਸੰਮਿਲਿਤ ਕੁੜੀ ਦਾ ਸੈਕਟਰ 16 ਦੇ ਵਿੱਚ ਹਸਪੀਟਲ ਦੇ ਵਿੱਚ ਮੈਡੀਕਲ ਕਰਵਾਇਆ। ਇਸ ਦੀ ਸ਼ਿਕਾਇਤ ਹੁਣ ਸੈਕਟਰ 26 ਥਾਣਾ ਪੁਲਿਸ ਨੂੰ ਵੀ ਦਿੱਤੀ ਗਈ ਹੈ ਤੇ ਕਲੱਬ ਦੇ ਮੈਨੇਜਰ ਨੇ ਮਾਮਲੇ ਨੂੰ ਲੈ ਕੇ ਪੁਲਿਸ ਤੋਂ ਕੁੜੀ ਤੇ ਉਸ ਦੇ ਸਾਥੀਆਂ ਦੇ ਖਿਲਾਫ ਕੜੀ ਕਾਰਵਾਈ ਕਰਨ ਦੀ ਉਮੀਦ ਹੈ। ਜਗਬਾਣੀ ਟੀਵੀ ਲਈ ਚੰਡੀਗੜ੍ਹ ਤੋਂ ਕੁਲਦੀਪ ਕੁਮਾਰ ਦੀ ਰਿਪੋਰਟ।